ਭਾਜੀ ਭਾਜੀ ਕਿਵੇਂ ਬਰਫੀਆਂ ਖਵਾਈਆਂ ਜਾ ਰਹੀਆਂ ਬਾਹਰ ਬਾਰਿਸ਼?
ਉਹ ਸਰ ਸਰ ਪੁੱਛੋ ਨਾ ਜੀ, ਉਧਰੋਂ ਇੰਦਰ ਦੇਵਤਾ ਪ੍ਰਸੰਨ ਹੋ ਗਏ ਆ ਜੀ। ਉਹ ਦੇਖੋ ਕਿੰਨੀ ਬਾਰਿਸ਼ ਪੈ ਰਹੀ ਹੈ ਬਾਹਰ, ਤੇ ਇੱਧਰ ਮਾਤਾ ਲక్ష్ਮੀ ਜੀ ਪ੍ਰਸੰਨ ਹੋ ਗਏ ਹੈ। ਰੂਪਚੰਦ ਲਾਟਰੀ ਵਾਲੀ ਦੁਕਾਨ ਤੇ ਅੱਜ ਨੋਟਾਂ ਦੀ ਵੀ ਵਰਸ਼ਾ ਕਰਤੀ ਹੈ। ਇੰਦਰ ਦੇਵਤਾ ਵੀ ਪ੍ਰਸੰਨ, ਮਾਤਾ ਲక్ష్ਮੀ ਵੀ ਪ੍ਰਸੰਨ, ਉਧਰੋਂ ਸਾਡੇ ਕਸਟਮਰ ਵੀ ਪ੍ਰਸੰਨ।
ਐਵੇਂ ਕਿਵੇਂ ਭਾਜੀ?
ਅੱਜ ਤਾਂ ਸਰ ਤਿੰਨੇ ਮੇਲ ਮਿਲ ਗਿਆ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਜੀ। ਅੱਜ ਜਿਹੜੇ ਵਿਜੇਤਾ ਬਣੇ ਆ ਸਾਡੇ ਕੋਲ ਆ ਜਤਿੰਦਰ ਜੀ।
ਭਾਜੀ ਅੱਜ ਇੱਕ ਫੇਰ ਵਿਜੇਤਾ ਜੀ।
ਸਰ ਇੱਥੇ ਰੋਜ਼ ਹੀ ਵਿਜੇਤਾ ਬੰਦੇ ਆ ਸਰ, ਦਿਨ ਖਾਲੀ ਜਾਣ ਕਦੋਂ ਦਿੰਨੇ ਆ ਅਸੀਂ?
ਵਾਹ ਜੀ ਵਾਹ।
ਸਰ ਇੱਕ ਤਾਂ ਤੁਸੀਂ ਫਿਲਮਾਂ 'ਚ ਵੇਖੇ ਹੋਣੇ ਆ ਜਤਿੰਦਰ, ਇਹ ਸੱਚਮੁੱਚ ਦੇ ਹੀਰੋ ਨੇ ਜੀ। ਇਹ ਵੀ ਅੱਜ ਹੀਰੋ ਬਣੇ ਆ, ਇਹ ਲਾਟਰੀ ਜਿੱਤ ਕੇ ਹੀਰੋ ਬਣੇ ਆ, ਉਹ ਐਕਟਿੰਗ ਕਰਕੇ ਹੀਰੋ ਬਣੇ ਸੀਗੇ।
ਅੱਛਾ ਜੀ।
ਆਹ ਨਿਕਲਿਆ ਸਰ ਅੱਜ ਇਹਨਾਂ ਨੂੰ ਸਵਾ ਦੋ ਲੱਖ, ਪੰਤਾਲੀ ਪੰਤੂਲੀ ਹਜ਼ਾਰ ਨਹੀਂ ਸਰ, ਸਵਾ ਦੋ ਲੱਖ ਦੇ ਵਿਜੇਤਾ ਬਣੇ ਆ ਜੀ।
ਵਾਹ ਜੀ ਵਾਹ।
ਇਹ ਪਿੰਡ ਮੌਜਮ ਦੇ ਰਹਿਣ ਵਾਲੇ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਆ, ਤੇ ਅੱਜ ਰੱਬ ਨੇ ਇਹਨਾਂ ਦੀ ਸੁਣੀ ਹੈ, ਮਾਤਾ ਲక్ష్ਮੀ ਨੇ, ਤੇ ਇਹਨਾਂ ਨੂੰ ਅੱਜ ਸਵਾ ਦੋ ਲੱਖ ਰੁਪਏ ਦਾ ਪ੍ਰਾਈਜ਼ ਨਿਕਲਿਆ ਜੀ। ਅੱਜ ਸਵੇਰੇ ਹੀ ਸਾਡੇ ਕੋਲ ਟਿਕਟ ਪਾ ਗਏ ਸੀਗੇ ਜੀ ਇਹ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ, ਤੇ ਡੇਢ ਵਜੇ ਹੀ ਇਹਨਾਂ ਨੂੰ ਖੁਸ਼ੀਆਂ ਮਿਲ ਗਈਆਂ ਜੀ। ਇਹਨਾਂ ਦੇ ਘਰ ਫੋਨ ਕੀਤਾ ਸੀ ਤੇ ਇਹਨਾਂ ਦੇ ਘਰਦਿਆਂ ਨੇ ਚੱਕਿਆ ਜੀ। ਉਹ ਕਹਿੰਦੇ ਜੀ ਸੋ ਰਹੇ ਹੈ। ਉਹ ਮੈਂ ਕਿਹਾ ਜੀ ਕੰਮ ਹੈਗਾ ਉਠਾ ਦਿਓ। ਕਹਿੰਦੇ ਨਹੀਂ ਜੀ ਸੋ ਰਹੇ ਹੈ। ਮੈਂ ਕਿਹਾ ਚਲੋ ਫਿਰ ਆਰਾਮ ਕਰ ਹੀ ਲੈਣ ਦਿਓ, ਕਿਉਂਕਿ ਜਦੋਂ ਅਸੀਂ ਦੱਸਤਾ ਵੀ ਲਾਟਰੀ ਨਿਕਲੀ ਹੈ ਤਾਂ ਮੁੜ ਕੇ ਤਾਂ ਇਹਨਾਂ ਨੂੰ ਦੋ ਤਿੰਨ ਦਿਨ ਵੈਸੇ ਨਹੀਂ ਨੀਂਦ ਆਣੀ ਗੀ, ਇਹਨਾਂ ਨੂੰ ਵੀ ਨਹੀਂ ਆਣੀ ਗੀ, ਇਹਨਾਂ ਦੇ ਆਂਢੀਆਂ ਗੁਆਂਢੀਆਂ ਨੂੰ ਵੀ ਨਹੀਂ ਆਣੀ ਗੀ ਬਈ ਖੁਸ਼ੀ ਦੇ ਮਾਰੇ। ਤਾਂ ਫਿਰ ਅਸੀਂ ਥੋੜੀ ਦੇਰ ਬਾਅਦ ਫਿਰ ਕੀਤਾ, ਫਿਰ ਇਹਨਾਂ ਨੇ ਗੱਲ ਕਰਾਈ ਤੇ ਸਾਡੇ ਕੋਲ ਆਏ ਆ ਜੀ।
ਤਾਂ ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਜਤਿੰਦਰ ਸਿੰਘ ਜੀ।
ਕਿਹੋ ਜਿਹਾ ਲੱਗ ਰਿਹਾ, ਸਵਾ ਦੋ ਲੱਖ ਰੁਪਏ ਨਿਕਲਿਆ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲੇ ਕਿੰਨੀ ਵਾਰੀ ਲਾਟਰੀ ਪਾਉਂਦੀ ਪਾਈ ਹੈ ਤੁਸੀਂ?
ਬਹੁਤ ਵਾਰੀ ਪਾਈ ਹੈ ਜੀ ਲਾਟਰੀ, ਪਰ ਨਿਕਲੀ ਨਹੀਂ ਸੀ ਜੀ। ਇੱਕ ਨਿਕਲੀ ਸੀ ਹਫ਼ਤਾ ਤੋਂ ਪਹਿਲਾਂ ਦੋ ਸੌ ਰੁਪਏ ਦੀ।
ਜੀ।
ਉਹ ਫਿਰ ਅੱਜ ਮਨ ਵਿਚਾਰ ਕੀਤਾ, ਮੈਂ ਕਿਹਾ ਲਾਟਰੀ ਅੱਜ ਪਾ ਕੇ ਆਨੇ। ਰੂਪ ਲਾਟਰੀ ਵਾਲੇ ਕੋਲ ਪਾਈ ਹੈ ਜੀ ਅਤੇ ਸਵਾ ਦੋ ਲੱਖ ਰੁਪਇਆ ਅੱਜ ਨਿਕਲਿਆ ਜੀ।
ਕੀ ਕੰਮ ਕੀ ਕਰਦੇ ਤੁਸੀਂ?
ਮਜ਼ਦੂਰੀ ਕਰੀਦਾ ਜੀ।
ਮਜ਼ਦੂਰੀ ਕਰੀ ਹੈ।
ਹਾਂਜੀ।
ਸੋਚਿਆ ਸੀ ਕਦੇ ਫਿਰ ਸਵਾ ਦੋ ਲੱਖ ਰੁਪਏ ਆਏਗਾ?
ਨਹੀਂ, ਸੋਚਿਆ ਤਾਂ ਨਹੀਂ ਸੀ ਜੀ, ਬਸ।
ਜੀ।
ਹਾਂਜੀ, ਸੋਚ ਨਹੀਂ ਸੀ ਬਾਕੀ।
ਕਿੰਨੇ ਦੀ ਲਾਟਰੀ ਪਾਈ ਸੀ?
ਡੇਢ ਸੌ ਦੀ ਜੀ।
ਡੇਢ ਸੌ ਦੀ ਸੀ।
ਹਾਂਜੀ।
ਤਾਂ ਹੁਣ ਫਿਰ ਕੀ ਕਹਿਣਾ ਚਾਹੋਗੇ ਹੋਰ ਜਿਹੜੇ ਜਨਤਾ ਨੇ ਫਾਜ਼ਿਲਕਾ ਵਾਲੇ?
ਹਾਂਜੀ, ਆਪ ਰੂਪ ਨਗਰ ਰੂਪ ਲਾਟਰੀਆਂ ਕੋਲ ਲਾਟਰੀ ਪਾਓ ਜੀ, ਬਹੁਤ ਲਾਟਰੀ ਦੇ ਨਾਮ ਦੇ ਰਹੇ ਨੇ ਜੀ, ਨਿਕਲ ਰਹੇ ਨੇ। ਹਾਂਜੀ।
ਤਾਂ ਹਾਂਜੀ ਭਾਜੀ।
ਹਾਂਜੀ ਹਾਂਜੀ ਸਰ, ਅੱਜ ਫਿਰ ਖੁਸ਼ੀਆਂ ਆਈਆਂ, ਇੱਕ ਨਵਾਂ ਰਿਕਾਰਡ ਬਣਿਆ ਰੂਪਚੰਦ ਲੋਟਰੀ ਵਾਲੀ ਦੁਕਾਨ ਤੇ। ਹਰ ਰੋਜ਼ ਹੀ ਨਵੇਂ ਨਵੇਂ ਰਿਕਾਰਡ ਬਣਦੇ ਆ। ਪਿਛਲੇ ਤੁਸੀਂ ਇਸ ਮਹੀਨੇ ਦੇ ਵਿੱਚ ਹੀ ਵੇਖੀਏ ਤਾਂ ਜੂਨ ਦੇ ਵਿੱਚ ਹੀ ਘੱਟੋ ਘੱਟ ਆਪਣੇ ਕੋਲ ਪੰਦਰਾਂ ਵੀਹ ਬੰਦੇ ਵਿਜੇਤਾ ਬਣ ਚੁੱਕੇ ਆ। ਤੁਸੀਂ ਰੋਜ਼ ਹੀ ਵੇਖਦੇ ਹੋ, ਕੱਲ ਸਲੇਮ ਸ਼ਾਹ ਦਾ ਜਿਹੜਾ ਅੰਗਰੇਜ਼ ਸੀਗਾ, ਉਹ ਇੱਟਾਂ ਢੋਂਦਾ ਸੀਗਾ, ਉਹ ਵੀ ਵਿਜੇਤਾ ਬਣਿਆ ਸੀਗਾ। ਇਸ ਤੋਂ ਪਹਿਲਾਂ ਦੇ ਗਿਣਾਈਏ ਤਾਂ ਸਰ ਉਹ ਕਹਿੰਦੇ ਆ ਵੀ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ। ਜੇ ਮੈਂ ਉਹ ਗਿਣਾਉਣ ਲੱਗ ਗਿਆ ਸਾਰੇ ਵਿਜੇਤਾ ਤਾਂ ਸਰ ਰਾਤ ਹੀ ਛੋਟੀ ਪੈ ਜਾਏਗੀ।
ਜੀ।
ਤੇ ਇੱਥੇ ਕੋਈ ਵੀ ਇਨਾਮ ਨਹੀਂ ਛੱਡਿਆ ਗਿਆ। ਆਪਣੀ ਪੰਜ ਕਰੋੜ ਤੋਂ ਲੈ ਕੇ ਥੱਲੇ ਤੱਕ ਜਿੰਨੇ ਵੀ ਪ੍ਰਾਈਜ਼ ਹੁੰਦੇ ਆ ਸਾਰੇ ਆਪਣੇ ਕੋਲ ਨਿਕਲ ਚੁੱਕੇ ਆ ਤੇ ਬੜੀਆਂ ਖੁਸ਼ੀਆਂ ਆ ਰਹੀਆਂ ਸਰ। ਅੱਜ ਤਾਂ ਸਰ ਕਮਾਲ ਹੀ ਹੋ ਗਈ ਹੈ ਵੀ ਉਧਰੋਂ ਇੰਦਰ ਦੇਵਤਾ ਪ੍ਰਸੰਨ, ਇਧਰੋਂ ਮਾਤਾ ਲక్ష్ਮੀ ਪ੍ਰਸੰਨ, ਇਧਰੋਂ ਸਾਡੇ ਜਤਿੰਦਰ ਜੀ ਪ੍ਰਸੰਨ।
ਜੀ।
ਇਸ ਤੋਂ ਵੱਡੀ ਹੋਰ ਕਿਹੜੀ ਖੁਸ਼ੀ ਹੋਏਗੀ? ਅਸੀਂ ਤਾਂ ਚਾਹੁੰਦੇ ਹਾਂ ਜੀ ਪ੍ਰਮਾਤਮਾ ਸਾਰਿਆਂ ਨੂੰ ਇਦਾਂ ਦੀਆਂ ਖੁਸ਼ੀਆਂ ਦੇ। ਤੇ ਰੋਜ਼ ਅਸੀਂ ਅੱਜ ਜਿੱਦਾਂ ਕਾਜੂ ਕਤਲੀ ਖਵਾ ਰਹੇ ਹਾਂ ਜੀ, ਅੱਗੇ ਅਸੀਂ ਕਰਾਂਦੇ ਸੀ ਕਿ ਕਦੇ ਖੋਏ ਦੀ ਮਠਿਆਈ ਨਾਲ, ਯਾਨੀ ਕਿ ਕਦੇ ਉਹ ਇੱਕ ਛੱਲੀ ਖਵਾਈ ਸੀ ਤੁਹਾਨੂੰ ਖੋਏ ਦੀ, ਉਹ ਵੀ ਦੇਖੀ ਸੀਗੀ।
ਲਾਚੀ ਵਾਲੀ ਬਰਫੀ। ਅੱਜ ਜਿਹੜਾ ਸਰ ਇਹ ਕਾਜੂ ਕਤਲੀ ਹੈ, ਕਾਜੂ ਕਤਲੀ।
ਆ ਭਾਜੀ, ਮਠਿਆਈ ਵੀ ਫਿਰ ਸਪੈਸ਼ਲ ਬਣਵਾਉਂਦੇ ਹੋ?
ਹਾਂਜੀ ਹਾਂਜੀ, ਮਠਿਆਈ ਸਪੈਸ਼ਲ ਹੀ ਆਂਦੀ ਹੈ ਸਰ। ਹੁਣ ਇਹ ਕਦੇ ਸਰ ਸਾਡੇ ਸ਼ਹਿਰ ਦੇ ਮਸ਼ਹੂਰ ਪਾਕ ਪਟਨੀਆ ਜੀ, ਬੱਬਰ ਹਲਵਾਈ, ਯਾਨੀ ਕਿ ਸਾਰਿਆਂ ਕੋਲ ਹੀ ਆਂਦੀ ਹੈ ਸਰ ਮਠਿਆਈ।
ਕਿੱਥੋਂ ਆਉਂਦੀ ਹੈ ਜੀ? ਤੇ ਹੁਣ ਕੀ ਕਹਿਣਾ ਚਾਹੋਗੇ ਫਾਜ਼ਿਲਕਾ ਵਾਲਿਆਂ ਨੂੰ ਜੀ, ਨਵੀਂ ਲਾਟਰੀ ਕਿਹੜੀ ਆ ਰਹੀ ਹੈ?
ਫਾਜ਼ਿਲਕਾ ਵਾਲਿਆਂ ਨੂੰ ਕਹਿ ਰਹੇ ਆ ਵੀ ਹੁਣ ਆ ਗਿਆ ਜੇ ਸੱਤ ਕਰੋੜ, ਸੱਤ ਕਰੋੜ, ਸੱਤ ਕਰੋੜ, ਸੱਤ ਜਨਮਾਂ ਦੀ ਭੁੱਖ ਲਾਉਣ ਵਾਲੀ ਲਾਟਰੀ ਆ ਗਈ ਹੈ।
ਕਿੰਨਾ ਜੀ? ਵਾਹ ਜੀ
ਕੋਈ ਲੋੜ ਨਹੀਂ ਆਪਾਂ ਨੂੰ ਅਗਲਾ ਜਨਮ ਲਾਟਰੀਆਂ ਪਾਉਣ ਲਈ, ਐਸੇ ਜਨਮ ਹੀ ਤੁਹਾਨੂੰ ਸੱਤ ਜਨਮਾਂ ਦਾ ਸੁੱਖ ਦੇਗੀ। ਸੱਤ ਕਰੋੜ ਬੜੇ ਲੰਮੇ ਅਰਸੇ ਤੋਂ ਇੰਤਜ਼ਾਰ ਸੀਗਾ ਜੀ, ਵੱਡੀ ਲਾਟਰੀ ਕਦੋਂ ਆਏਗੀ। ਪੰਜ ਕਰੋੜ ਤੋਂ ਬਾਅਦ ਇੱਕ ਦਸ ਕਰੋੜ ਦੀ ਆਈ ਸੀ, ਉਸ ਤੋਂ ਬਾਅਦ ਨਹੀਂ ਆਏਗੀ। ਹੁਣ ਆਈ ਹੈ ਸੱਤ ਕਰੋੜ। ਆ ਪੰਜ ਕਰੋੜ ਵਾਲਿਆਂ ਦੇ ਉੱਪਰ ਲਾਣੀ ਹੈ ਸਰ ਆਪਾਂ ਫੋਟੋ, ਸੱਤ ਕਰੋੜ।
ਜੀ।
ਇਹਦੇ ਸੈਕਿੰਡ ਪ੍ਰਾਈਜ਼ ਵੀ ਕਰੋੜ ਦਾ ਹੈ ਜੀ, ਥਰਡ ਪ੍ਰਾਈਜ਼ ਪੰਜਾਹ ਲੱਖ ਰੁਪਏ ਦਾ। ਸਿਰਫ ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ ਸੱਤ ਕਰੋੜ ਦਾ ਵਿਜੇਤਾ ਬਣਾਇਆ ਜਾਏਗਾ। ਕੋਈ ਹਜ਼ਾਰ ਨਹੀਂ, ਕੋਈ ਦੋ ਹਜ਼ਾਰ ਨਹੀਂ। ਇੱਕ ਆ ਰਥ ਯਾਤਰਾ, ਰਥ ਯਾਤਰਾ ਆ ਗਈ ਹੈ ਸਰ, ਜਿਹੜੀ ਕਿ ਉੱਨੀ ਤਰੀਕ ਨੂੰ ਖੁੱਲਣ ਜਾ ਰਹੀ ਹੈ। ਰਥ ਯਾਤਰਾ ਦਾ ਇੱਕ ਮਹੀਨਾ ਹੁੰਦਾ ਹੈ, ਯਾਨੀ ਕਿ ਵੈਸਟ ਬੰਗਾਲ ਦਾ ਬਹੁਤ ਤਗੜਾ ਫੈਸਟੀਵਲ ਹੁੰਦਾ ਹੈ, ਬਹੁਤ ਜ਼ਬਰਦਸਤ, ਕਈ ਦਿਨਾਂ ਤੱਕ ਚੱਲਦਾ ਹੈ ਜੀ ਜਗਨਨਾਥਪੁਰੀ ਤੱਕ। ਇਹਦੇ ਭਗਵਾਨ ਜਗਨਨਾਥ ਜੀ ਕਿਰਪਾ ਕਰਨਗੇ। ਪਹਿਲੀ ਵਾਰੀ ਆਈ ਹੈ ਰਥ ਯਾਤਰਾ, ਤਿੰਨ ਕਰੋੜ ਰੁਪਇਆ ਐਸੇ ਉੱਨੀ ਤਰੀਕ ਨੂੰ ਖੁੱਲਣ ਜਾ ਰਿਹਾ ਜੀ, ਸ਼ਨੀਵਾਰ ਉੱਨੀ ਤਰੀਕ ਨੂੰ। ਤੇ ਇੱਕ ਹੋਰ ਦੱਸ ਦਈਏ ਵੀ ਜਿਹੜੀ ਇੱਕ ਮੰਥਲੀ ਲਾਟਰੀ ਆ ਰਹੀ ਹੈ, ਉਹ ਦੋ ਸੌ ਰੁਪਏ ਦੀ ਮੰਥਲੀ ਲਾਟਰੀ, ਇਹ ਵੀ ਐਸੇ ਸ਼ਨੀਵਾਰ ਪੰਜ ਤਰੀਕ ਨੂੰ, ਓਨਲੀ ਚਾਰ ਦਿਨ ਬਾਕੀ ਜੀ, ਪੰਜ ਦਿਨਾਂ ਬਾਅਦ ਇਹਦਾ ਡਰਾ ਹੋਣ ਜਾ ਰਿਹਾ ਹੈ। ਦੋ ਸੌ ਰੁਪਏ 'ਚ ਡੇਢ ਕਰੋੜ, ਡੇਢ ਕਰੋੜ ਦਾ ਵਿਜੇਤਾ ਬਣਾਇਆ ਜਾ ਰਿਹਾ ਜੀ। ਇਹਦੇ ਸੈਕਿੰਡ ਵੀ ਦਸ ਲੱਖ ਦਾ, ਥਰਡ ਪੰਜ ਲੱਖ ਦਾ, ਹੋਰ ਕਾਫੀ ਵੱਡੇ ਪ੍ਰਾਈਜ਼ ਆ ਰਹੇ ਹੈ।
ਭਾਜੀ, ਆਣਾ ਕਿੱਥੇ ਹੈ?
ਆਉਣ ਲਈ ਉਹੀ ਕਰਮਾਂ ਵਾਲੀ ਦੁਕਾਨ, ਰੂਪ ਲੋਟਰੀ, ਮਹਿਰੀਆ ਬਾਜ਼ਾਰ ਫਾਜ਼ਿਲਕਾ, ਰੂਪ ਲੋਟਰੀ, ਮਹਿਰੀਆ ਬਾਜ਼ਾਰ ਫਾਜ਼ਿਲਕਾ। ਸਾਡੇ ਮੋਬਾਈਲ ਨੰਬਰ ਆ, ਤੁਸੀਂ ਡਿਸਪਲੇ ਤੇ ਵੀ ਦੇਖ ਸਕਦੇ ਹੋ, ਬਾਨਵੇਂ ਇੱਕ ਸੌ ਉਨਾਸੀ ਨੜਿਨਵੇਂ ਨੌ ਸੌ ਦਸ। ਸੈਕਿੰਡ ਸਾਡਾ ਨੰਬਰ ਹੈ ਜੀ ਬਾਹਠ ਅੱਠ ਸੌ ਛਿਆਲੀ ਨੜਿਨਵੇਂ ਅੱਠ ਸੌ ਤੇਰਾਂ। ਤੀਜਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਾਈ ਇੱਕ ਸੌ ਇਕਾਹਠ। ਇੱਕ ਹੋਰ ਦੱਸ ਦਈਏ ਜੀ, ਕਈ ਲੋਕ ਜਿਹੜੇ ਹੈਗੇ ਆ ਉਹ ਕਹਿੰਦੇ ਆ ਜੀ ਲਾਟਰੀ ਅਮੀਰਾਂ ਨੂੰ ਨਿਕਲਦੀ ਹੈ, ਗਰੀਬਾਂ ਨੂੰ ਨਹੀਂ ਨਿਕਲਦੀ ਗੀ। ਆ ਤੁਹਾਡੇ ਸਾਹਮਣੇ ਹੀ ਹੈ ਜੀ ਪ੍ਰੂਫ ਨੇ, ਜਿੰਦਾ ਜਾਗਦਾ, ਇੱਕ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਨੂੰ ਨਿਕਲੀ ਹੈ ਅੱਜ ਸਵਾ ਦੋ ਲੱਖ ਰੁਪਇਆ ਨਿਕਲਿਆ ਜੀ। ਇਸ ਤੋਂ ਪਹਿਲਾਂ ਜਿਹੜੇ ਨਿਕਲੇ ਆ ਉਹ ਵੀ ਕਾਫੀ ਗਰੀਬ ਬੰਦਿਆਂ ਨੂੰ ਨਿਕਲੇ ਆ। ਇਹ ਲਾਟਰੀ 'ਚ ਗਰੀਬ ਅਮੀਰ ਦਾ ਕੋਈ ਮਤਲਬ ਨਹੀਂ ਹੁੰਦਾ ਜੀ, ਲਾਟਰੀ ਸਾਰਿਆਂ ਨੂੰ ਨਿਕਲ ਸਕਦੀ ਹੈ। ਇਹਦੇ ਨਾ ਕੋਈ ਜਾਤ ਪਾਤ ਦਾ, ਨਾ ਕੋਈ ਪੜ੍ਹਾਈ ਦਾ, ਨਾ ਹੀ ਕਿਸੇ ਹੋਰ ਧਰਮ ਦਾ। ਇਹਦੇ ਜੋ ਵੀ ਲਾਟਰੀ ਪਾਏਗਾ ਉਹ ਖੁਸ਼ ਨਸੀਬ ਕਰੋੜਪਤੀ ਲੱਖਪਤੀ ਬਣ ਸਕਦਾ ਹੈ ਜੀ। ਮੈਂ ਤੁਹਾਨੂੰ ਦੱਸਦਾ ਜੀ, ਕਈ ਲੋਕ ਜਿਹੜੇ ਹੈਗੇ ਆ ਘਰੇ ਕਈਆਂ ਦੇ ਮਿਸਿਸ ਉਹ ਤਾਨੇ ਦਿੰਦੇ ਆ, ਵੀਰਾ ਸਾਡਾ ਕੋਡੀ ਦਾ ਤੇ ਭਾਬੀ ਸਾਡੀ ਢਾਈ ਲੱਖ ਦੀ। ਕਹਿਣ ਦਾ ਮਤਲਬ ਕਈ ਵਾਰੀ ਜਿਹੜੇ ਮਜ਼ਦੂਰ ਬੰਦੇ ਹੁੰਦੇ ਆ ਉਹਨਾਂ ਨੂੰ ਘਰੋਂ ਤਾਨੇ ਵੀ ਮਿਲਦੇ ਆ, ਜੇ ਦਿਹਾੜੀ ਨਾ ਮਿਲੇ ਤਾਂ ਉਹ ਕਹਿੰਦੇ ਆ ਵੀ ਇਹ ਬੰਦਾ ਕੋਡੀ ਦਾ ਤੇ ਅਸੀਂ ਢਾਈ ਲੱਖ ਦੇ ਆ। ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਅੱਜ ਇਹ ਸਾਡਾ ਵੀਰਾ ਜਿਹੜਾ ਉਹ ਸਵਾ ਦੋ ਲੱਖ ਦਾ ਹੋ ਗਿਆ ਹੈ। ਤਾਂ ਭਾਬੀ ਨੂੰ ਵੀ ਦੱਸ ਦਿੰਦੇ ਆ ਵੀ ਇਹਨਾਂ ਨੂੰ ਘੱਟ ਨਾ ਆਖਿਆ ਜੇ, ਥੋੜਾ ਹੀ ਅੰਤਰ ਰਹਿ ਗਿਆ ਹੈ। ਯਾਨੀ ਕਿ ਜੇ ਤੁਸੀਂ ਢਾਈ ਕਰੋੜ ਦੇ ਹੋ ਤਾਂ ਇਹ ਵੀ ਸਵਾ ਦੋ ਲੱਖ ਦੇ ਹੋ ਗਏ ਜੀ ਅੱਜ।
ਜੀ।
ਤੇ ਅੱਗੇ ਚਾਹਿਆ ਪ੍ਰਮਾਤਮਾ ਨੇ ਤਾਂ ਸਾਡੇ ਕੋਲ ਆ ਸੱਤ, ਸੱਤ ਤੇ ਤਿੰਨ ਦਸ ਤੇ ਡੇਢ, ਸਾਢੇ ਗਿਆਰਾਂ ਕਰੋੜ ਰੁਪਈਆ ਆ ਚੁੱਕਿਆ ਜੀ। ਸਾਢੇ ਗਿਆਰਾਂ ਕਰੋੜ, ਇੱਕ ਦੋ ਕਰੋੜ ਨਹੀਂ, ਸਾਢੇ ਗਿਆਰਾਂ ਕਰੋੜ ਰੂਪਚੰਦ ਲਾਟਰੀ ਵਾਲੀ ਦੁਕਾਨ ਤੇ ਆਇਆ ਪਿਆ ਹੈ। ਇਹ ਤੁਹਾਡੇ 'ਚ ਹੀ ਵੰਡਿਆ ਜਾਣਾ ਹੈ ਇਹ, ਪਰ ਤੁਸੀਂ ਆਓਗੇ, ਸਹਿਯੋਗ ਕਰੋਗੇ ਤਾਂ ਹੀ ਤੁਹਾਡੇ 'ਚ ਵੰਡਿਆ ਜਾਏਗਾ। ਤੁਸੀਂ ਜਲਦੀ ਆਓ, ਟਿਕਟ ਖਰੀਦੋ ਤੇ ਲੱਖਪਤੀ ਕਰੋੜਪਤੀ ਬਣ।